ਸਤਿ ਸ਼੍ਰੀ ਅਕਾਲ। ਰੋਜ਼ਾਨਾ ਦੀ ਤਰ੍ਹਾਂ ਨਵੀਂ ਵੈਰਾਈਟੀ ਆ ਚੁੱਕੀ ਹੈ। ਜਿਵੇਂ ਕਿ ਤੁਹਾਨੂੰ ਪਤਾ 21 ਦਿਨਾਂ ਦਾ ਮੇਲਾ ਚੱਲ ਰਿਹਾ ਹੈ ਤੇ ਵੈਰਾਈਟੀ ਵੀ ਬਿਲਕੁਲ ਆਪਣੇ ਕੋਲੇ ਰੋਜ਼ਾਨਾ ਨਵੀਂ ਆ ਰਹੀ ਹੈ। ਆਹ ਤੁਸੀਂ ਦੇਖ ਸਕਦੇ ਹੋ ਸੂਟ ਕੋਈ ਵੀ, ਤੁਸੀਂ ਸਾਡੀ ਪਿਛਲੀ ਵੀਡੀਓ ਚੈੱਕ ਕਰਕੇ ਦੇਖ ਲਿਓ, ਰਿਪੀਟ ਡਿਜ਼ਾਈਨ ਨਹੀਂ ਹੋਏਗਾ, ਬਿਲਕੁਲ ਨਵੇਂ ਡਿਜ਼ਾਈਨ ਹੋਣਗੇ। ਸਾਰਾ ਪਿੱਟਾ ਵਰਕ ਕੀਤਾ ਹੋਇਆ, ਹੈਂਡ ਵਰਕ ਦੇ ਵਿੱਚ, ਡਬਲ ਸ਼ੇਡ ਦੇ ਵਿੱਚ ਇਹ ਸੂਟ ਹੈ। ਸਿਮਰ ਦੀ ਸ਼ਰਟ, ਕਰੇਪ ਦੀ ਬਾਟਮ ਦੇ ਨਾਲ ਤੇ ਦੁਪੱਟਾ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਣਾ। ਆ ਦੇਖੋ ਜੀ, ਆ ਆ ਗਿਆ ਦੁਪੱਟਾ, ਬਹੁਤ ਹੀ ਸ਼ਾਨਦਾਰ ਦੁਪੱਟੇ ਦੇ ਨਾਲ ਬਹੁਤ ਹੀ ਸੋਹਣਾ ਨੈਕ ਬਣਿਆ ਹੋਇਆ ਹੈ। ਔਰ ਇਹਦੇ ਵਿੱਚ ਕਲਰ ਵੀ ਅਵੇਲੇਬਲ ਹੈ ਜੀ। ਆਹ ਵਾਲਾ ਕਲਰ ਆਏਗਾ ਵਾਈਨ ਦੇ ਨਾਲ, ਬਹੁਤ ਸੋਹਣਾ ਕਲਰ ਹੈ। ਇਹਦੇ ਵਿੱਚ ਵੀਰੇ ਮੇਰੇ ਕੋਲ ਦੋ ਡਿਜ਼ਾਈਨ ਬਣ ਕੇ ਆਏ ਆ। ਇੱਕ ਡਿਜ਼ਾਈਨ ਜਿਹੜਾ ਆਪਾਂ ਦੇਖ ਰਹੇ ਹਾਂ, ਦੂਜਾ ਡਿਜ਼ਾਈਨ ਆਏਗਾ ਆਹ ਵਾਲਾ। ਇਹ ਫੋਇਲ ਸਿਮਰ ਤੇ ਆਏਗਾ ਵੀਰੇ। ਉਹ ਵਾਲਾ ਡਿਜ਼ਾਈਨ ਸਿਮਰ ਤੇ ਹੈ, ਇਹ ਵਾਲਾ ਡਿਜ਼ਾਈਨ ਫੋਇਲ ਸਿਮਰ ਤੇ ਹੈ। ਦੋਨੋਂ ਅਲੱਗ-ਅਲੱਗ ਕੱਪੜਿਆਂ ਤੇ ਹੈ। ਇਹ ਬਣੇਗਾ ਇਸ ਤਰ੍ਹਾਂ ਅਚਕਨ ਸਟਾਈਲ ਦੇ ਵਿੱਚ। ਆਹ ਦੇਖੋ, ਅਚਕਨ ਸਟਾਈਲ ਦਿੱਤਾ ਹੋਇਆ ਇਹਦਾ। ਅਚਕਨ ਸਟਾਈਲ 'ਚ ਵੀ ਬਣਾ ਸਕਦੇ ਹੋ, ਸਟ੍ਰੇਟ ਵੀ ਬਣਾ ਸਕਦੇ ਹੋ। ਕੰਮ ਦੇਖੋ ਜੀ, ਕਿੰਨਾ ਪਿਆਰਾ ਕੰਮ ਕੀਤਾ ਯੋਕ ਦੇ ਉੱਤੇ। ਤੇ ਇਹਦੇ ਵੀ ਬਾਟਮ ਤੇ ਵਰਕ ਆਏਗਾ ਔਰ ਇਹਦੇ ਵੀ ਕਲਰ ਤੁਹਾਨੂੰ ਦੋ ਮਿਲਣਗੇ। ਆ ਦੇਖੋ, ਦੋ ਕਲਰ ਹੈ ਜੀ। ਬਿਲਕੁਲ ਨਵੀਂ ਤੇ ਫਰੈਸ਼ ਵੈਰਾਈਟੀ ਆਪਣੇ ਕੋਲ ਰੋਜ਼ਾਨਾ ਅਪਡੇਟ ਹੁੰਦੀ ਹੈ। ਸਾਡੀਆਂ ਵੀਡੀਓ ਅੱਛੀਆਂ ਲੱਗਦੀਆਂ। ਆਪਣੇ ਕੋਲੇ ਓਪਨ ਹੋਇਆ ਉਹ ਵਾਲਾ ਹੋਇਆ ਜੀ ਆ ਡਬਲ ਬੇਸ ਤੇ ਗਲਾਸ ਟਿਸ਼ੂ ਤੇ ਆਰਗੈਨਿਕ ਬੇਸ ਨੂੰ ਦੇਖੋ ਹਾਫ ਐਂਡ ਹਾਫ ਚ ਡਿਵਾਈਡ ਕਰਕੇ ਨਵਾਂ ਬੇਸ ਤਿਆਰ ਕੀਤਾ ਆਪਾਂ। ਬਹੁਤ ਸੋਹਣਾ ਬੇਸ ਤਿਆਰ ਹੋਇਆ ਤੇ ਉੱਪਰ ਹੈਂਡ ਵਰਕ ਵੀ ਬਹੁਤ ਪਿਆਰਾ ਕੀਤਾ ਹੋਇਆ ਨੈਕ ਸਟਾਈਲ ਦੇ ਵਿੱਚ ਤੇ ਪੌਂਚਿਆਂ ਵਰਕ ਦੇ ਨਾਲ। ਬਹੁਤ ਸੋਹਣੀ ਆਈਟਮ 21 ਦਿਨਾਂ ਦੇ ਮੇਲੇ ਵਿੱਚ ਮੇਰੇ ਕੋਲ ਰੈਡੀ ਹੋ ਕੇ ਆਈ ਹੈ। ਇਹਦਾ ਦੁਪੱਟਾ ਗੱਲ ਕਰੀਏ ਤਾਂ ਜੀ ਦੁਪੱਟਾ ਆਪਾਂ ਕੋਈ ਹਲਕਾ ਨਹੀਂ ਲਾਇਆ ਹੈਗਾ, ਨਾ ਆਰਗੈਨਿਕ ਦਾ ਲਾਇਆ, ਨਾ ਚਨੌਨ ਦਾ, ਨਾ ਪਿਓਰ ਦਾ। ਨਾਲ ਦੇ ਬੇਸ ਦਾ ਦੁਪੱਟਾ ਲੱਗਿਆ, ਧਿਆਨ ਨਾਲ ਦੇਖੋ ਤੁਸੀਂ। ਜਿਹੜਾ ਸ਼ਰਟ ਵਾਸਤੇ ਬੇਸ ਯੂਜ਼ ਕੀਤਾ ਹੈ ਉਸ ਦਾ ਇਹ ਦੁਪੱਟਾ ਬਣਾਇਆ ਆਪਾਂ। ਔਰ ਕਲਰ ਇਹਦੇ ਵਿੱਚ ਤਿੰਨ ਹੈ ਔਰ ਰੇਂਜ ਵੀ ਕੋਈ ਇਹਦੀ ਜ਼ਿਆਦਾ ਨਹੀਂ ਹੈ ਜੀ। ਇਹ 10,000 11,000 ਵਾਲਾ ਸੂਟ ਹੈ, ਆਪਣੇ ਕੋਲ ਮਿਲਣ ਜਾ ਰਿਹਾ ਹੈ 5500 ਦੀ ਰੇਂਜ 'ਚ 50% ਆਫ ਤੇ। 21 ਦਿਨਾਂ ਦਾ ਮੇਲਾ ਜਿਹੜਾ ਕੰਟੀਨਿਊ ਚੱਲ ਰਿਹਾ, ਉਹਦੇ ਵਿੱਚ ਤੁਸੀਂ ਆਪਦੀ ਦਾਜਵਰੀ ਵੀ ਬਣਾ ਸਕਦੇ ਹੋ। ਨਵੇਂ ਨਵੇਂ ਡਿਜ਼ਾਈਨ ਸਾਡੇ ਨਾਲ। ਨੈਕ ਵਾਲਾ ਸੂਟ ਆ ਗਿਆ ਆਪਣੇ ਕੋਲੇ ਡਿਸਕਾਊਂਟ ਦੇ ਵਿੱਚ।
ਭਾਜੀ ਧੂਮ ਚੜ ਕੇ ਨੇ, ਧੂਮ ਚੜ ਕੇ ਧੂਮ ਆ।
ਬਿਲਕੁਲ ਜੀ ਬਿਲਕੁਲ, ਬਹੁਤ ਸੇਲ ਹੋ ਰਿਹਾ। ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ ਕਿਤੇ ਵੀ ਤੁਸੀਂ ਡਿਜ਼ਾਈਨਿੰਗ ਦੇਖੋਗੇ, ਬੁਟੀਕ ਤੇ ਮਿਲਣਾ ਤੁਹਾਨੂੰ ਇਹ ਆਪਣੇ ਕੋਲੇ ਹਰੇਕ ਰੇਂਜ ਦੇ ਵਿੱਚ ਮਿਲ ਜਾਣਾ। ਇਹ ਨਾਰਮਲ ਤੋਂ ਨਾਰਮਲ ਰੇਂਜ।
ਮੈਂ ਨਹੀਂ ਕਹਿੰਦਾ ਸਾਹਿਲ ਜੀ, ਆਪਣੇ ਨੂੰ ਘੱਟ ਕੋਈ ਵੀ ਆਸ ਨਹੀਂ ਭਾਈ,
ਬਿਲਕੁਲ ਨਹੀਂ ਜੀ, ਬਿਲਕੁਲ ਵੀ।
ਆਪਣੇ ਨੂੰ ਘੱਟ ਕੋਈ ਦੇਗਾ ਜੀ। ਲੋ
1750 ਦਾ ਸੂਟ ਹੈ ਜੀ ਸਾਡੇ ਕੋਲੇ ਪਹੁੰਚੇ ਵਰਕ ਵਾਲਾ।
ਤੇ ਚੈੱਕ ਕਰ ਲਓ ਜੀ, ਸਾਰਾ ਵਰਕ ਚੈੱਕ ਕਰ ਲਓ, ਹੈਂਡ ਦਾ ਵਰਕ ਹੈ ਭਾਜੀ। ਵਰਕ ਚੈੱਕ ਕਰ ਲਓ, ਦੁਪੱਟਾ ਚੈੱਕ ਕਰ ਲਓ ਭਾਜੀ, ਤੇ ਆਹ ਬੋਟਮ ਤੇ ਵਰਕ ਹੈ
ਦੁਪੱਟਾ ਸੋਹਣਾ, ਪੌਂਚਿਆਂ ਤੇ ਕੰਮ, ਹੈਂਡ ਵਰਕ।
ਭਾਜੀ। 50 ਆਫ ਤੇ ਹੈ।
ਬਿਲਕੁਲ ਜੀ ਬਿਲਕੁਲ 50।
ਕੀ ਰੇਟ ਹੈ ਜੀ?
ਇਹ ਰੇਟ ਹੈ ਜੀ ਸਿਰਫ 1750।
1750 ਰੁਪਏ ਸੂਟ ਹੈ, 3500 ਦਾ ਜਵਾਬਦਾਰੀ ਹੈ, ਤੁਹਾਨੂੰ ਕੋਠੇ ਦੇ ਲਾਣਾ ਪਊਗਾ ਜੀ, ਆਣਾ ਪਊਗਾ, ਨਵੀਂ ਚੀਜ਼ ਲੈਣੀ ਹੈ।
ਤੇ ਵੀਡੀਓ ਸਾਡੀ YouTube ਤੇ ਵਲੌਗ ਬਣਦੇ ਪਏ ਆ ਜੀ, ਉਹ ਡੇਲੀ ਦੇਖਿਆ ਕਰੋ। ਨਵੇਂ ਨਵੇਂ ਵਲੌਗ ਪਾਈਦੇ ਆ ਨਵੇਂ ਨਵੇਂ ਕੱਪੜਿਆਂ ਨਾਲ। ਆ ਗਿਆ ਜੀ ਚਾਕਲੇਟ ਕੱਪੜਾ, ਚਾਕਲੇਟ ਬੇਸ।
ਬਿਲਕੁਲ ਨਵਾਂ ਕੱਪੜਾ ਜੀ,
ਕੱਪੜੇ ਦਾ ਨਾਮ ਹੈ ਜੀ ਚਾਕਲੇਟ।
ਕੋਈ ਖਾਣ ਵਾਲੀ ਚਾਕਲੇਟ ਨਹੀਂ ਹੈ ਭਾਜੀ, ਮੈਡਮ ਜੀ, ਕੋਈ ਖਾਣ ਵਾਲੀ ਚਾਕਲੇਟ ਨਹੀਂ, ਕੱਪੜੇ ਨਾਮ ਚਾਕਲੇਟ ਹੈ ਜੀ।
ਆਹ ਦੇਖੋ, ਇਸ ਤਰ੍ਹਾਂ ਦੀ ਇਹਦੀ ਲੁੱਕ ਬਣਨੀ ਹੈ। ਬਣਾਉਣਾ ਤੁਸੀਂ ਕਿਸ ਤਰ੍ਹਾਂ ਪੰਜਾਬੀ ਸੂਟ, ਪਲਾਜੋ ਸੂਟ, ਸ਼ਰਾਰਾ ਸੂਟ, ਉਹ ਆਪਣੀ ਮਰਜ਼ੀ ਹੈ। ਚੀਜ਼ਾਂ ਆਪਾਂ ਤੁਹਾਨੂੰ ਦੇਵਾਂਗੇ ਨਵੀਆਂ, ਦੇਣ ਲੈਣ ਵਿੱਚ ਵੀ ਯੂਜ਼ ਕਰ ਸਕਦੇ ਹੋ। ਆਪਣੇ ਖਾਸ ਕਿਸੇ ਰਿਸ਼ਤੇਦਾਰ ਭੈਣ ਭਾਈ ਨੂੰ ਵਿਆਹ ਸ਼ਾਦੀ ਦੇਣਾ ਤਾਂ ਬਹੁਤ ਜੈਨੂਅਨ ਪ੍ਰਾਈਸ ਹੈ। 1250, 1150 ਦੀ ਰੇਂਜ ਦੇ ਵਿੱਚ, 1350 ਦੀ ਰੇਂਜ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਆ ਗਈਆਂ, ਉਹ ਵੀ ਕਢਾਈ ਵਾਲੀਆਂ ਵੀਰੇ, ਕਢਾਈ ਵਾਲੀਆਂ।
ਆ ਸਲਵਾਰ ਤੇ ਵਰਕ ਹੈ।
ਆ ਭਾਜੀ, ਸਲਵਾਰ ਤੇ, ਦੁਪੱਟੇ ਤੇ, ਸ਼ਰਟ ਤੇ ਵਰਕ ਹੀ ਵਰਕ ਹੈ।
ਇਹ ਜਿਹੜਾ ਵਰਕ ਹੈ ਨਾ ਸਾਹਿਲ ਜੀ, ਇਹ ਪੈਚ ਦਾ ਵਰਕ ਹੈ ਜੀ।
ਬਿਲਕੁਲ ਜੀ, ਬਿਲਕੁਲ।
ਆਹ ਪੈਚ ਦਾ ਵਰਕ ਹੈ, ਜਿਹੜੀ ਵਰਕ ਤੁਸੀਂ ਦੇਖ ਰਹੇ ਹੋ ਨਾ, ਪੈਚ ਦਾ ਵਰਕ ਹੈ ਬਾਜੂ ਵਾਲਾ। ਆਹ ਬਾਜੂ ਬਣੀਆਂ ਨੇ, ਆਹ v neck ਬਣਿਆ ਜੀ, ਫਰੰਟ ਬਣਿਆ। 2500 ਵਾਲਾ ਸੂਟ 1250 ਰੁਪਏ, 2500 ਵਾਲਾ ਸੂਟ ਜੀ, ਬੋਟਮ ਤੇ ਵਰਕ ਵਾਲਾ, 50% ਡਿਸਕਾਊਂਟ ਤੋਂ ਜ਼ਿਆਦਾ ਡਿਸਕਾਊਂਟ ਤੇ ਦੁਪੱਟੇ ਤੇ ਵਰਕ ਹੋਏਗਾ। ਆ ਹੁਣ ਕਲਰ ਚਾਰਟ, ਜਿਵੇਂ ਸਾਇਲੈਂਟ ਹਾਈ ਯੈਲੋ, ਆ ਆ ਗਿਆ ਫਰੋਜੀ, ਆ ਆ ਗਿਆ ਲਵੈਂਡਰ, ਆ ਆ ਗਿਆ ਪਿੰਕ। ਤੁਸੀਂ ਯਕੀਨ ਮੰਨਿਓ, ਆਪਣੇ ਵਾਸਤੇ ਲੈਣਾ ਹੈ, ਕਿਸੇ ਭੈਣ ਭਾਈ ਨੇ ਗਿਫਟ ਕਰਨਾ, ਅਸੀਂ ਦਵਾਂਗੇ 50% ਡਿਸਕਾਊਂਟ, ਯਾਨੀ ਕਿ ਅੱਧੇ ਰੇਟ।
ਅੱਧੇ ਰੇਟ ਤੇ। ਸਾਡੇ ਨਾਲ ਜੁੜੇ ਰਹਿਣਾ YouTube channel ਤੇ, Facebook ਤੇ, Insta ਤੇ, ਸਾਰੀਆਂ ਆਈਡੀਆਂ ਤੇ ਵੀਡੀਓਜ਼ ਪੈਂਦੀਆਂ ਤੇ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਨਾ।
ਬਿਲਕੁਲ ਬਿਲਕੁਲ। ਅਗਰ ਤੁਸੀਂ ਚੀਜ਼ ਨਵੀਂ ਲੈਣੀ ਹੈ, ਤੁਹਾਨੂੰ ਆਉਣਾ ਪਊਗਾ ਜੀ ਗੋਠੀਆਂ ਦੇ। ਅਗਰ ਵੈਰਾਈਟੀ ਵੱਧ ਲੈਣੀ ਹੈ, ਤੁਹਾਨੂੰ ਆਉਣਾ ਪਊ ਗੋਠੀਆਂ ਦੇ। ਚੀਜ਼ ਨਵੀਂ ਲੈਣੀ ਤਾਂ ਗੋਠੀਆਂ ਤੇ ਆਉਣਾ ਪਊਗਾ ਜੀ।
ਰੇਟ ਘੱਟ ਲੈਣੇ ਆ ਤਾਂ ਵੀ
ਤਾਂ ਵੀ ਗੋਠੀਆਂ ਆਉਣਾ ਪਊਗਾ। 50% ਆਫ ਦਾ ਮਿਲਿਆ ਜੀ। ਅਗਰ ਤੁਹਾਡੇ ਘਰੇ ਬੇਟੇ ਦੀ ਮੈਰਿਜ ਹੈ, ਤੁਹਾਡੀ ਇਹ ਬੇਟੀ ਦੀ ਮੈਰਿਜ, ਆਪਾਂ ਦਵਾਂਗੇ ਭਾਜੀ 50%।
50% ਆਫ।
ਜੇ ਲੱਖ ਰੁਪਏ ਦਾ ਕੱਪੜਾ ਬਾਜ਼ਾਰ ਚ ਲੈਂਦੇ ਨੇ, 50,000 ਦਾ।
ਬਣਾਵਾਂਗੇ 50,000।
ਅਗਰ 50,000 ਦਾ ਲੈਂਦੇ ਭਾਜੀ, ਅਗਰ 25,000 ਦਾ ਲੈਂਦੇ ਭਾਜੀ,
25,000 ਦਾ। ਰੇਟ ਸਿਰਫ 12,500 ਦਾ।
ਲਓ ਜੀ, ਮੇਲਾ ਲੱਗ ਚੁੱਕਿਆ ਸੂਟਾਂ ਦਾ 21 50% ਡਿਸਕਾਊਂਟ ਤੇ। ਅਗਰ ਲੱਖ ਦਾ ਥੋੜਾ 10,000 ਦੀ ਵਾਰੀ ਬੰਦੇ, ਅਸੀਂ ਦਵਾਂਗੇ 50,000 ਚ। ਅਗਰ 50,000 ਦੀ ਬੰਦੀ, ਅਸੀਂ ਦਵਾਂਗੇ 25,000 ਚ। ਅਗਰ 25,000 ਦੀ ਬੰਦੀ
ਤੇ ਕਾਟਨ 'ਚ, ਮਸਲੀਨ 'ਚ ਵਧੀਆ ਆਰਟੀਕਲ ਲੈ ਕੇ ਆਏ ਆਂਗਾ, ਬਹੁਤ ਹੀ ਘੱਟ ਰੇਟਾਂ ਤੇ, 50% ਆਫ ਤੇ। 21 ਦਿਨਾਂ ਦਾ ਮੇਲਾ ਲੱਗ ਚੁੱਕਿਆ ਵੀਰੇ। ਆ ਡਿਜ਼ਾਈਨ ਦਿਖਾ ਦਿਓ ਸਾਹਿਲ ਭਾਜੀ। ਇਹ ਸਾਰੇ ਕੁਆਲਿਟੀ ਵੀਅਰ ਸੂਟ ਆਣਗੇ ਜੀ, designer girlish boutique piece, organic ਦੇ ਉੱਤੇ v neck ਗਲਾ ਬਣਿਆ ਹੋਇਆ, ਬਾਟਮ ਤੇ ਕੰਮ ਹੈ ਸਰ, ਦੁਪੱਟਾ ਆਊਗਾ ਮਸਲੀਨ ਦਾ ਫੈਬੀ।
ਦਿਖਾਓ ਜੀ, ਦਿਖਾਓ।
ਇੱਕ ਆਹ ਆਰਟੀਕਲ ਆਇਆ ਸਰ, ਇਹ ਨਵਾਂ ਕਪੜਾ ਆਇਆ ਚਾਕਲੇਟ ਵੀਰੇ, ਸਾਰਾ ਹੈਂਡ ਵਰਕ ਹੋਇਆ ਹੋਇਆ ਚਾਕਲੇਟ ਉੱਤੇ, ਡਿਜ਼ਾਈਨਰ ਪੀਸ ਆਏ ਹੈਗੇ।
ਅੱਛਾ, ਕੱਪੜੇ ਦਾ ਨਾਮ ਚਾਕਲੇਟ ਹੈ।
ਕੱਪੜੇ ਦਾ ਨਾਂ ਚਾਕਲੇਟ ਹੈ ਭਾਜੀ। ਦੁਪੱਟਾ ਕੰਟਰਾਸਟ ਆਊਗੀ, ਸਲਵਾਰ ਕੰਟਰਾਸਟ ਆਊਗੀ। ਬਹੁਤ ਸੋਹਣੇ ਕਲਰ ਚਾਰਟ ਆਏ ਆ, ਚਾਰ ਕਲਰ ਚਾਰਟ ਆਏ ਆ ਇਹ 'ਚ। ਇੱਕ ਆਹ ਆਈਟਮ ਆਈ ਹੈ ਪਿਓਰ ਮਸਲੀਨ ਤੇ, ਰਾਖੀ ਦੇ, ਸਾਹਿਬਾ ਦੇ, ਗੰਗਾ ਦੇ ਸਾਰੇ ਬ੍ਰਾਂਡ ਹੈ ਸਰ। ਇਹ ਸਿਰਫ 1650 ਰੁਪਏ ਦੀ ਰੇਂਜ 'ਚ ਹੈ। ਇੱਕ ਆਹ ਦਿਖਾ ਦਿਓ, v neck ਗਲੇ ਤੇ, ਕਾਟਨ ਦੇ ਉੱਤੇ ਵਰਕ ਆਇਆ ਆਰਗੈਨਿਕ ਤੇ।
ਇਹ ਸਾਰੀ ਵੈਰਾਈਟੀ ਜਮਾ ਨਵੀਂ ਵੈਰਾਈਟੀ ਆ ਰਹੀ ਹੈ ਮਤਲਬ।
ਸਰ, ਨਿਊ ਵੈਰਾਈਟੀ ਹਜੇ ਖੁੱਲੀ ਹੈ। ਇੱਕ ਆਹ ਆਰਟੀਕਲ ਦਿਖਾ ਦਿਓ ਭਾਜੀ, ਇੰਨੇ ਕਲਰ ਚਾਰਟ ਆਏ ਆ ਇਹ 'ਚ।
ਆ ਲਓ, ਇਹ ਸਾਰੇ ਬ੍ਰਾਂਡ ਆਣਗੇ ਵੀਰੇ।
ਇਹ ਵੀਰੇ ਕਾਟਨ ਦੇ ਉੱਤੇ ਹੈ?
ਕਾਟਨ ਉੱਤੇ ਹੈ ਵੀਰੇ, ਮਸਲੀਨ ਦੁਪੱਟਾ ਹੈ, ਵਰਕ ਹੋਇਆ ਹੋਇਆ ਪਰਲ ਦਾ।
ਦੇਖੋ ਜੀ, ਆ ਸਾਰੀ ਵੈਰਾਈਟੀ ਭਾਜੀ ਨੇ ਦਿਖਾਈ ਹੈ ਜਿਹੜੀ ਵਾਕਈ ਡਿਸਕਾਊਂਟ ਵਾਲੀ ਆ।
ਸਿਰਫ 850 ਰੁਪਏ 'ਚ 50% ਆਫ ਤੇ 21 ਦਿਨਾਂ ਦਾ ਮੇਲਾ ਲੱਗ ਚੁੱਕਿਆ ਵੀਰੇ।
ਆ ਦੇਖੋ,
ਇੱਕ ਆ ਰਾਖੀ ਦੀ ਕੈਟਲੌਗ ਆਈ ਹੈ ਭਾਜੀ, ਆ ਵੀ ਦਿਖਾ ਦਿਓ।
ਰਾਖੀ ਬ੍ਰਾਂਡ ਦੀ।
ਰਾਖੀ ਬ੍ਰਾਂਡ ਦੇ ਆ ਮੋਹਰ ਚੈੱਕ ਕਰਾ ਦਿਓ, ਸਾਰੇ ਬ੍ਰਾਂਡ ਮਿਲਣਗੇ ਵੀਰੇ। ਰਾਖੀ, ਗੰਗਾ, ਸਾਹਿਬਾ, ਸਾਰੇ ਬ੍ਰਾਂਡ ਹੈ। ਇੱਕ ਕੋਈ
ਵੈਰਾਈਟੀ ਦੀ ਕੋਈ ਕਮੀ ਨਹੀਂ ਭਾਜੀ, ਵੈਰਾਈਟੀ ਜਿੰਨੀ ਮਰਜ਼ੀ।
ਸੋਬਰ ਲੁੱਕ ਲੈਣਾ ਜਿਵੇਂ ਲਾਈਟ ਰੰਗ, ਉਹ ਵੀ ਚਾਰਟ ਆਇਆ ਭਾਜੀ, ਆ ਵੀ ਚੈੱਕ ਕਰਾ ਦਿਓ।
ਇਹ ਮਸ਼ਲੀਨ ਦਾ ਦੁਪੱਟਾ, ਇਹ ਕਾਟਨ ਚ ਵੀ ਆ ਗਿਆ ਵੀਰੇ?
ਸਰ ਕਾਟਨ ਚ ਆ ਗਿਆ, ਦੁਪੱਟਾ ਆਊਗਾ ਪਿਓਰ ਦਾ ਇਹਦੇ ਨਾਲ।
ਅੱਛਾ, ਇਹਦੇ ਨਾਲ ਪਿਓਰ ਦਾ ਦੁਪੱਟਾ।
ਡਿਜੀਟਲ ਪ੍ਰਿੰਟ ਉੱਤੇ ਆਊਟਲਾਈਨ ਦਾ ਕੰਮ ਹੋਇਆ ਹੋਇਆ, ਦਿਖਾ ਦਿਓ। ਬਹੁਤ ਸੋਹਣਾ ਆਰਟੀਕਲ ਆਇਆ, ਡਿਜ਼ਾਈਨਰ ਪੀਸ ਹੈ। ਚਾਰ ਕਲਰ ਆਏ ਆ।
ਵਾਕਈ ਜੀ, ਉੱਪਰ ਆ ਦੇਖੋ ਆਰੀ ਦਾ ਕੰਮ ਕੀਤਾ ਹੋਇਆ ਡਿਜੀਟਲ ਪ੍ਰਿੰਟ ਦੇ ਉੱਤੇ।
ਦੁਪੱਟਾ ਆਊਗਾ ਸਰ ਡਿਜੀਟਲ ਪਿਓਰ ਦਾ।
ਔਰ ਆ ਇਹਦਾ ਦੁਪੱਟਾ ਆ ਗਿਆ ਪਿਓਰ ਦਾ, ਬਹੁਤ ਸੋਹਣਾ ਦੁਪੱਟਾ ਹੈ ਜੀ।
ਡਿਜ਼ਾਈਨਰ ਪੀਸ
ਗੱਲ ਕਰੀਏ ਤਾਂ ਬਹੁਤ ਹੀ ਪਿਆਰਾ ਇਹਦੇ ਤੇ ਪ੍ਰਿੰਟ ਕੀਤਾ ਹੋਇਆ। ਰੇਟ ਦੀ ਗੱਲ ਕਰੀਏ ਤਾਂ ਆ ਦੇਖੋ ਜੀ, 1700-1700 ਵਾਲੇ ਪੀਸ 850 ਤੋਂ।
ਔਰ ਰੇਂਜ ਸਿਰਫ 850 ਰੁਪਏ ਦਾ ਭਾਜੀ, 850 ਰੁਪਏ ਓਨਲੀ। ਇੱਕ ਆਹ ਆਰਟੀਕਲ ਦਿਖਾਓ ਭਾਜੀ, ਆ ਲਓ। 21 ਦਿਨਾਂ ਦਾ ਮੇਲਾ ਲੱਗ ਚੁੱਕਿਆ ਵੀਰੇ 50% ਆਫ ਤੇ ਗੋਠੀ ਵਰਲਡ ਵਾਈਡ ਵਾਲਿਆਂ ਦੇ ਜਿਹਨੇ।